ਸਵਾਗਤ ਹੈ ਜੀ hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਤਾਂ ਬੰਗਿਆਂ ਨਜ਼ਦੀਕ ਪਿੰਡ ਮਜ਼ਾਰੇ 'ਚ ਮੌਜੂਦ ਸ਼੍ਰੀ ਨਾਮ ਕੰਵਲ ਰਾਜਾ ਸਾਹਿਬ ਜੀ ਦੇ ਦਰਬਾਰ ਤੇ ਆਉਣ ਵਾਲੀ 21, 22 ਅਤੇ 23 ਅਗਸਤ ਨੂੰ ਸਾਲਾਨਾ ਜੋੜ ਮੇਲਾ ਲੱਗਣ ਜਾ ਰਿਹਾ ਹੈ ਤੇ ਵੱਡੀ ਗਿਣਤੀ ਦੇ ਵਿੱਚ ਸੰਗਤ ਹਰ ਸਾਲ ਹੀ ਉੱਥੇ ਨਤਮਸਤਕ ਹੁੰਦੀ ਹੈ। ਤਾਂ punjab ਦੇ ਲੱਖਾਂ ਹੀ ਲੋਕ ਹੈ ਜਿਹੜੇ ਜਿਨ੍ਹਾਂ ਦੀ ਸ਼ਰਧਾ ਉਸ ਡੇਰੇ ਦੇ ਨਾਲ ਜੁੜੀ ਹੋਈ ਹੈ। ਤਾਂ ਹਰ ਸਾਲ ਹਰ ਹਫਤੇ ਉੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਨਤਮਸਤਕ ਹੁੰਦੀ ਹੈ। ਤਾਂ ਹੁਣ ਵੀ 3 ਦਿਨਾਂ ਮੇਲੇ ਨੂੰ ਲੈ ਕੇ punjab ਭਰ ਦੀਆਂ ਸੰਗਤਾਂ ਦੇ ਵਿੱਚ ਕਾਫੀ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਹੈ। ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਦੇ ਕੁਝ ਟੈਕਸੀ ਡਰਾਈਵਰਾਂ ਵੱਲੋਂ ਇੱਕ ਅਨੋਖੀ ਸੇਵਾ ਦਾ ਬੀੜਾ ਚੁੱਕਿਆ ਗਿਆ ਹੈ, ਕਿਉਂਕਿ ਜੇਕਰ ਆਪਾਂ ਹੁਸ਼ਿਆਰਪੁਰ ਦੀ ਗੱਲ ਕਰ ਲਈਏ ਤਾਂ ਹੁਸ਼ਿਆਰਪੁਰ ਤੋਂ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਹੈ ਜਿਹੜੀ ਉਹ ਰਾਜਾ ਸਾਹਿਬ ਦੇ ਦਰਬਾਰ ਤੱਕ ਪਹੁੰਚਦੀ ਹੈ, ਜਿਨ੍ਹਾਂ ਦੀ ਸੁੱਖ ਸਹੂਲਤ ਲਈ ਟੈਕਸੀ ਡਰਾਈਵਰਾਂ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ। ਸੇਵਾ ਭਾਵਨਾ ਨੂੰ ਮੁੱਖ ਰੱਖਦਿਆਂ ਹੋਇਆਂ ਜਿੰਨੇ ਦਿਨ ਤੱਕ ਰਾਜਾ ਸਾਹਿਬ ਦੇ ਦਰਬਾਰ ਤੇ ਮੇਲਾ ਲੱਗੇਗਾ, ਯਾਨੀ ਕਿ 3 ਦਿਨਾਂ ਤੱਕ ਹੁਸ਼ਿਆਰਪੁਰ ਤੋਂ ਰੋਜ਼ਾਨਾ 30 ਤੋਂ ਲੈ ਕੇ 35 ਤੱਕ, ਭਾਵ ਕਿ 3 ਦਰਜਨ ਦੇ ਕਰੀਬ ਟੈਕਸੀਆਂ ਜਿਹੜੀਆਂ ਉਹ ਮੁਫਤ ਚੱਲਣਗੀਆਂ, ਜੋ ਕਿ ਪਹਿਲਾਂ ਤਾਂ ਸਵੇਰ ਸਮੇਂ ਇਹ ਸੰਗਤਾਂ ਨੂੰ ਲੈ ਕੇ ਹੁਸ਼ਿਆਰਪੁਰ ਤੋਂ ਜਾਣਗੀਆਂ ਤੇ ਉਸ ਤੋਂ ਬਾਅਦ ਉੱਥੋਂ ਸ਼ਾਮ ਨੂੰ ਸੰਗਤਾਂ ਨੂੰ ਮੁੜ ਉਹਨਾਂ ਦੇ ਘਰਾਂ ਤੱਕ ਪਹੁੰਚਾਉਣਗੀਆਂ। ਤੇ ਇਸ ਬਾਬਤ ਜਦੋਂ ਅਦਾਰਾ hoshiarpur news ਵੱਲੋਂ ਟੈਕਸੀ ਡਰਾਈਵਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਸ ਸਾਲ ਨਹੀਂ ਬਲਕਿ ਪਿਛਲੇ ਵਰੇ ਵੀ ਉਹਨਾਂ ਵੱਲੋਂ ਇਸ ਸੇਵਾ ਨੂੰ ਜਾਰੀ ਰੱਖਿਆ ਗਿਆ ਸੀ ਤੇ ਉਹਨਾਂ ਦੇ ਕੰਮਕਾਜ ਤੇ ਰਾਜਾ ਸਾਹਿਬ ਦੀ ਬਹੁਤ ਜ਼ਿਆਦਾ ਮਿਹਰ ਹੈ ਤੇ ਉਹਨਾਂ ਦੀ ਮਿਹਰ ਸਦਕਾ ਹੀ ਉਹ ਘਰਾਂ ਆਪਣਿਆਂ ਦਾ ਗੁਜ਼ਾਰਾ ਕਰਦੇ ਨੇ ਤੇ ਉਹਨਾਂ ਦੀ ਵੀ ਕਾਫੀ ਜ਼ਿਆਦਾ ਸ਼ਰਧਾ ਜਿਹੜੀ ਉਸ ਡੇਰੇ ਦੇ ਨਾਲ ਜੁੜੀ ਹੋਈ ਹੈ ਤੇ ਇਸੇ ਨੂੰ ਮੁੱਖ ਰੱਖਦਿਆਂ ਹੋਇਆਂ ਇਹਨਾਂ ਵੱਲੋਂ ਇਸ ਸਾਲ ਵੀ ਇਸ ਸੇਵਾ ਦਾ ਬੀੜਾ ਚੁੱਕਿਆ ਗਿਆ ਹੈ।
ਮੇਰਾ ਨਾਮ ਅਜੈਬ ਸਿੰਘ ਹੈ ਜੀ।
ਜੇਕਰ ਦੇਖਿਆ ਜਾਵੇ ਤਾਂ ਇੱਥੇ ਜਿੰਨੀਆਂ ਵੀ ਗੱਡੀਆਂ ਖੜੀਆਂ ਨੇ ਉਹਨਾਂ ਦੇ ਵਿੱਚ ਰਾਜਾ ਸਾਹਿਬ ਦਾ ਲੱਗਿਆ ਪੋਸਟਰ ਲੱਗੇ ਹੋਏ ਨੇ, free sewa ਲਿਖਿਆ ਹੋਇਆ, ਕੀ ਪੂਰਾ ਇਹਦੇ ਵਿੱਚ?
ਹਾਂਜੀ, ਇਹ ਜਿਹੜਾ ਪੋਸਟਰ ਲੱਗੇ ਆ ਸਾਡੀਆਂ ਗੱਡੀਆਂ ਤੇ, ਇਹ ਰਾਜਾ ਸਾਹਿਬ ਮਜ਼ਾਰੇ ਮੇਲਾ ਆ ਜੀ। 21 ਅਗਸਤ ਤੋਂ ਲੈ ਕੇ 23 ਅਗਸਤ ਤੱਕ 3 ਦਿਨ ਦਾ ਮੇਲਾ ਚੱਲਣਾ ਜੀ। ਇਸ ਮੇਲੇ ਦੇ ਵਿੱਚ ਸਾਡੀਆਂ ਗੱਡੀਆਂ ਹੁਸ਼ਿਆਰਪੁਰ ਤੋਂ ਰਾਜਾ ਸਾਹਿਬ ਡੇਲੀ ਜਾਣੀਆਂ ਆ। 30 ਤੋਂ 35 ਗੱਡੀਆਂ ਆ ਸਾਡੀਆਂ ਸੇਵਾ ਦੇ ਵਿੱਚ, ਫ੍ਰੀ ਆਫ ਕਾਸਟ ਜਾਣੀਆਂ ਇਹ ਗੱਡੀਆਂ। ਇਹ ਜਿਹੜੀ ਸਰਵਿਸ ਆ ਸਾਡੀ ਕਸਟਮਰ ਨੂੰ ਫ੍ਰੀ ਦਿੱਤੀ ਜਾਊਗੀ।
ਇਹ ਕੀ ਇਹ ਪਹਿਲੀ ਵਾਰ ਸ਼ੁਰੂ ਕਰ ਰਹੇ ਹੋ ਤੁਸੀਂ ਜਾਂ ਪਹਿਲਾਂ ਵੀ ਅੱਗੇ ਵੀ ਲੈ ਕੇ ਜਾਂਦੇ ਹੋ ਗੱਡੀਆਂ?
ਨਹੀਂ, ਅਸੀਂ ਪਿਛਲੇ ਸਾਲ ਵੀ ਲੈ ਕੇ ਗਏ ਸੀ ਤੇ ਇਸ ਸਾਲ ਵੀ ਸਾਡਾ ਜਾਣਾ ਆ ਅਸੀਂ ਮੇਲੇ।
ਤੇ ਜੇ ਕਿਸੇ ਨੇ ਤੁਹਾਡੇ ਨਾਲ ਮਿਲਣਾ ਹੋਵੇ, ਉਹ ਕਿੱਥੇ ਆ ਕੇ ਮਿਲ ਸਕਦਾ?
ਭਾਜੀ, ਜੇ ਕਿਸੇ ਨੇ ਸੰਗਤ ਨੇ ਜਾਣਾ ਚਾਹੁੰਦੀ ਆ, ਉਹ ਸਾਨੂੰ ਸੰਪਰਕ ਕਰ ਸਕਦੀ। ਸਾਡਾ tour and travel Raja Sahib tour and travel ਦੇ ਨਾਂ ਤੋਂ ਕਚਹਿਰੀਆਂ ਦੇ ਕੋਲ ਦਫ਼ਤਰ ਆ, ਸਾਡੇ ਨਾਲ ਉੱਥੇ ਆ ਕੇ ਸੰਪਰਕ ਕੀਤਾ ਜਾ ਸਕਦਾ।
ਜੇਕਰ ਗੱਡੀਆਂ ਦੇਖਿਆ ਜਾਵੇ ਤਾਂ ਤੁਸੀਂ 30 ਤੋਂ 35 ਗੱਡੀਆਂ ਦੱਸੀਆਂ, ਕੀ ਟਾਈਮ ਆ, ਇੱਕ ਵਾਰ ਜਾਣਗੀਆਂ ਜਾਂ ਬਾਰ-ਬਾਰ ਗੇੜਾ ਲਾ ਕੇ ਇਹਦਾ ਵਾ?
ਜੀ, ਇਹਦਾ ਇਦਾਂ ਆ ਜੀ, ਆਪਾਂ ਇਹ ਜਿਹੜੀਆਂ ਗੱਡੀਆਂ ਆ ਸਵੇਰੇ ਸੰਗਤ ਨੂੰ ਲੈ ਕੇ ਜਾਣਗੇ, 9 ਵਜੇ ਲੈ ਕੇ ਜਾਵਾਂਗੇ, ਸ਼ਾਮ ਨੂੰ ਵਾਪਸੀ ਦਾ ਟਾਈਮ ਜਿਹੜਾ 4 ਵਜੇ ਦਾ ਹੋਊਗਾ, ਉੱਥੋਂ ਵਾਪਸ ਗੱਡੀ ਆਊਗੀ। ਜਿਹੜੀ ਸੰਗਤ ਗੱਡੀ 'ਚ ਜਾਊਗੀ, ਉਹੀ ਗੱਡੀ 'ਚ ਵਾਪਸ ਉਹਨਾਂ ਦੇ ਘਰ ਉਹੀ ਗੱਡੀ ਉਹਨਾਂ ਨੂੰ ਛੱਡਣ ਆਊਗੀ।
ਜੇਕਰ ਦੇਖਿਆ ਜਾਵੇ ਤਾਂ ਬਹੁਤ ਵੱਡੀ ਸੇਵਾ ਆ, ਕਿਸ ਤਰ੍ਹਾਂ ਇਦਾਂ ਦਾ ਤੁਹਾਡੇ ਮਨ 'ਚ ਆਇਆ ਕਿ ਇਹ ਸੇਵਾ ਵੀ ਕਰਨੀ ਚਾਹੀਦੀ ਹੈ?
ਇਹ ਸੇਵਾ ਜੀ ਉਹ ਮਾਲਕ ਨੇ ਆਪ ਲੈਣੀ ਆ ਸਾਡੇ ਕੋਲੋਂ, ਅਸੀਂ ਕੌਣ ਕਰਨ ਵਾਲੇ ਹੁੰਦੇ ਆ ਜੀ। ਜੀ ਸਾਰੀ ਸੰਗਤ ਨੂੰ ਸਾਡੇ ਵੱਲੋਂ ਫ੍ਰੀ ਸੇਵਾ ਚੱਲ ਰਹੀ ਆ ਰਾਜਾ ਸਾਹਿਬ ਦੇ ਮਜ਼ਾਰੇ ਤੇ। ਜਿੱਦਾਂ ਸਾਰੀ ਸੰਗਤ ਨੂੰ ਪਤਾ ਕਿ ਮੇਲਾ ਚੱਲ ਰਿਹਾ, 21 ਅਗਸਤ ਤੋਂ ਲੈ ਕੇ 23 ਅਗਸਤ ਤੱਕ ਹੈਗਾ ਆ। ਅਸੀਂ ਆਪਣੇ ਵੱਲੋਂ ਸਾਰੀ ਸੰਗਤ ਲਈ ਫ੍ਰੀ ਆਫ ਕਾਸਟ ਗੱਡੀਆਂ ਪ੍ਰੋਵਾਈਡ ਕਰਾ ਰਹੇ ਹਾਂ ਹੁਸ਼ਿਆਰਪੁਰ ਤੋਂ ਰਾਜਾ ਸਾਹਿਬ ਦੇ ਮਜ਼ਾਰੇ ਤੱਕ ਨੂੰ। ਤੇਰੀ ਮਾਲਪੁਰ 'ਚ ਐਡ ਕਰਨੀ।
ਹਾਂਜੀ, ਜੈ ਜੈ ਰਾਜੇ ਦੀ ਸਾਰਿਆਂ ਨੂੰ ਜੀ। ਮੇਰਾ ਨਾਮ ਸੁਨੀਲ ਪਠਾਣੀਆ ਜੀ ਤੇ ਮੈਂ ਰਾਜਾ ਸਾਹਿਬ ਟੂਰ ਐਂਡ ਟਰੈਵਲ ਤੋਂ ਬੋਲ ਰਿਹਾ ਜੀ। ਇੱਥੇ ਜਿਹੜੀਆਂ ਨਵੀਆਂ ਜ਼ਿਲ੍ਹਾ ਕਚਹਿਰੀਆਂ ਜੀ, ਉਹਦੇ ਬਿਲਕੁਲ ਆਪੋਜ਼ਿਟ ਥੋੜ੍ਹਾ ਜਿਹਾ ਅੱਗੇ ਜਾ ਕੇ ਥੋੜ੍ਹਾ ਜਿਹਾ ਸਾਡਾ ਦਫ਼ਤਰ ਆ। ਤੇ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਸੀਂ ਜਿਹੜੀ ਆ ਇਹ ਫ੍ਰੀ ਸੇਵਾ ਜਿਹੜੀ ਇਹ ਰਾਜਾ ਸਾਹਿਬ ਨੂੰ ਜਿਹੜੀ ਸ਼ੁਰੂ ਕੀਤੀ ਅਸੀਂ ਜੀ ਹੁਸ਼ਿਆਰਪੁਰ ਤੋਂ। ਤੇ ਸੰਗਤ ਨੂੰ ਬੇਨਤੀ ਹੈ ਜੀ, ਜ਼ਰੂਰੀ ਨਹੀਂ ਜਿਹੜੇ ਸਾਡੇ ਲੋਕਲ ਹੁਸ਼ਿਆਰਪੁਰ ਦੇ ਆ ਉਹੀ ਇੱਥੇ ਆ ਕੇ ਸਾਨੂੰ ਮਤਲਬ ਕਹਿਣ ਵੀ ਅਸੀਂ ਵੀ ਜਾਣਾ। ਜਿਹੜੇ ਲਾਗੇ ਛਾਗੇ ਵਾਲੇ ਪਿੰਡ ਵਾ, ਜਿੱਦਾਂ ਕਿ ਜਿੰਨੇ ਵੀ ਲਾਗੇ ਛਾਗੇ ਹੁਸ਼ਿਆਰਪੁਰ ਦੇ ਪਿੰਡ ਆ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਬਕਾਇਦਾ ਨੰਬਰ ਦਿੱਤੇ ਹੋਏ ਆ, ਨੰਬਰ ਤੁਹਾਡੀ ਸਕਰੀਨ ਤੇ ਥੱਲੇ ਸ਼ੇਅਰ ਵੀ ਹੋ ਰਿਹਾ। ਤੇ ਤੁਸੀਂ ਜਿੰਨੀ ਵੀ ਸੰਗਤ ਆ ਸਾਰੀ, ਜਿਹੜੀ ਮਰਜ਼ੀ ਸੰਗਤ ਜਦੋਂ ਮਰਜ਼ੀ ਸਾਨੂੰ ਸੰਪਰਕ ਕਰ ਸਕਦੀ ਆ ਤੇ ਅਸੀਂ ਉਹਨਾਂ ਨੂੰ ਪਿੰਡ ਤੋਂ ਲਿਜਾ ਕੇ ਉੱਥੇ ਛੱਡਾਂਗੇ ਔਰ ਵਾਪਸੀ ਵੀ ਜਿਸ ਗੱਡੀ 'ਚ ਜਿਹੜੀ ਸੰਗਤ ਜਾਊਗੀ, ਉਸੇ ਗੱਡੀ 'ਚ ਸੰਗਤ ਉਹ ਅਸੀਂ ਵਾਪਸੀ ਜਿਹੜੀ ਆ ਜਿੱਥੋਂ ਅਸੀਂ ਪਿਕ ਕੀਤੀ ਸੀ, ਉੱਥੇ ਅਸੀਂ ਡ੍ਰੌਪ ਕਰਾਂਗੇ। ਜੈ ਰਾਜੇ।
Inspiring innovation, GNA University. Inspiring.